ਔਰ ਨਾਲ ਦੀ ਨਾਲ ਆਨਰੇਰੀ ਮੈਜਿਸਟ੍ਰੇਟ ਵੀ ਬਣਾਇਆ ਗਿਆ। ਉਹ ਲੋਕ ਕਿਉਂ ਨਾ ਕਰਦੇ, ਦੱਸੋ? ਜਿਹਨੂੰ ਇੰਨੀਆਂ ਸਹੂਲਤਾਂ ਮਿਲਦੀਆਂ ਹੋਣ, ਉਹ ਕਿਉਂ ਨਾ ਅੰਗਰੇਜ਼ ਦੇ ਖਿਲਾਫ ਲੜਨ ਵਾਲਿਆਂ ਦਾ ਵਿਰੋਧ ਕਰਦੇ? ਉਹਨਾਂ ਦੇ ਵੱਸ ਨਹੀਂ ਸੀ, ਕਿਉਂਕਿ ਉਹ ਦਾਮ ਦੇ ਵੱਸ ਆ ਚੁੱਕੇ ਸਨ, ਉਹ ਕਾਬੂ ਵਿੱਚ ਆ ਚੁੱਕੇ ਸਨ ਲੋਭ ਦੇ, ਲਾਲਚ ਦੇ। ਭਾਈ ਦੇਵਾ ਸਿੰਘ ਜੀ ਦਾ ਜ਼ਿਕਰ ਆਇਆ ਕਿ ਭਾਈ ਦੇਵਾ ਸਿੰਘ ਜੀ ਨੇ ਹੱਡੀ ਚੁੱਕੀ ਔਰ ਪਰਕਰਮਾ ਵਿੱਚੋਂ ਹੱਡੀ ਚੁੱਕ ਕੇ ਦਰਬਾਰ ਦੇ ਵਿੱਚ ਜਾ ਰੱਖੀ। ਰੱਖੀ ਤਾਂ ਇਸ ਮਕਸਦ ਨਾਲ ਕਿ ਸ਼ਾਇਦ ਸਿੱਖਾਂ ਦੀ ਅਣਖ ਵਿੱਚ ਕੋਈ ਉਬਾਲਾ ਆਵੇ, ਸ਼ਾਇਦ ਸਿੱਖਾਂ ਦੀ ਅਣਖ ਇਹਨਾਂ ਨੂੰ ਕੁਛ ਕਰਨ ਵਾਸਤੇ ਮਜਬੂਰ ਕਰੇ। ਪਰੰਤੂ ਹੋਇਆ ਇਸ ਦੇ ਉਲਟ ਕਿ ਸਰਦਾਰ ਮੰਗਲ ਸਿੰਘ ਹੋਰੀਂ ਹੀ ਕੈਦ ਕਰਾਉਂਦੇ ਨੇ। ਉਹ ਖਾਲਸਾ ਰਾਜ ਦੇ ਉਸਰਈਏ ਦਾ ਭਤੀਜੇ ਦਾ ਪੁੱਤਰ, ਉਸ ਖਾਨਦਾਨ ਵਿੱਚੋਂ ਉਹ ਇਹ ਕੁਛ ਕਰ ਰਿਹਾ ਹੈ।